ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਦੇ ਵਾਰਡ ਨੰਬਰ 7 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਅਟਵਾਲ ਨੇ ਆਪਣਾ ਚੋਣ ਪ੍ਰਚਾਰ ਕਰਦਿਆਂ ਵਾਰਡ ਵਿੱਚ ਘਰ-ਘਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾ ਕੇ ਕਾਮਯਾਬ ਕਰਨ। ਉਹਨਾਂ ਨੇ ਕਿਹਾ, ਜਿੱਤਣ ਤੋਂ ਬਾਅਦ ਵਾਰਡ ਦੇ ਰਹਿੰਦੇ ਅਧੂਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਇਸ ਮੌਕੇ ਵਾਰਡ ਵਾਸੀਆਂ ਨੇ ਕਿਹਾ ਕਿ ਅੰਜੂ ਅਟਵਾਲ ਪਹਿਲਾਂ ਵੀ ਇਸ ਵਾਰਡ ਕੌਂਸਲਰ ਰਹੇ ਹਨ, ਜਿਨ੍ਹਾਂ ਨੇ ਵਾਰਡ ਦੇ ਵਿਕਾਸ ਕੰਮ ਪਹਿਲ ਦੇ ਆਧਾਰ ਤੇ ਕੀਤੇ। ਉਹਨਾਂ ਨੇ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਵਾਰਡ ਵਾਸੀ ਇਸ ਵਾਰ ਅੰਜੂ ਅਟਵਾਲ ਨੂੰ ਵੱਡੀ ਲੀਡ ਨਾਲ ਜਿੱਤ ਦਿਵਾਉਣਗੇ। ਇਸ ਮੌਕੇ ਵਾਰਡ ਵਾਸੀ ਹਾਜ਼ਰ ਸਨ।
ਨੰਬਰ 7 ਦੇ ਵਿੱਚ ਜਿਹੜੀ ਸ਼੍ਰੀਮਤੀ ਅੰਜੂ ਅਟਵਾਲ ਦੇ ਅਗਵਾਈ ਦੇ ਵਿੱਚ ਅਸੀਂ ਅੱਜ ਆਪਣੇ ਘਰ ਇਹਨਾਂ ਨੂੰ ਬੁਲਾਇਆ। ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਭਾਰੀ ਵੋਟਾਂ ਤੋਂ ਜਿਤਾਵਾਂਗੇ ਔਰ ਇਹਨਾਂ ਦੀ ਜਿੱਤ ਪੱਕੀ ਹੈਗੀ ਹੈ ਜੀ। ਔਰ ਬਹੁਤ ਬਹੁਤ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵਾਰਡ ਨੰਬਰ 7 ਵਿੱਚ ਜੋ ਮੇਰੀ ਵਾਈਫ ਇਲੈਕਸ਼ਨ ਲੜਨ ਜਾ ਰਹੀ ਹੈ, ਅੱਜ ਕ੍ਰਿਸ਼ਨਾ ਕਲੋਨੀ ਦੇ ਰੋਬਿਨ ਸਮਰਾ ਜੀ ਦੇ ਘਰ ਵਿੱਚ ਆਏ। ਇਹਨਾਂ ਨੇ ਇੱਕ ਮੀਟਿੰਗ ਕਰਾਈ, ਜੋ ਮੀਟਿੰਗ ਦਾ ਇਕੱਠ ਦੇਖਦੇ ਹੋਏ ਸਾਨੂੰ ਸਮਰਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਭਾਰੀ ਮਾਤਰਾ ਵਿੱਚ ਅਸੀਂ ਇਲੈਕਸ਼ਨ ਜਿੱਤਾਂਗੇ। ਮੈਂ ਸ਼੍ਰੀ ਪ੍ਰਿੰਸੀਪਲ ਜੀ ਇੰਚਾਰਜ ਹਲਕਾ ਫਿਲੌਰ, ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਸੀਂ 13 ਦੇ 13 ਵਾਰਡਾਂ ਵਿੱਚੋਂ ਸਭ ਤੋਂ ਵੱਧ ਲੀਡ ਤੇ ਜਿੱਤਾਂਗੇ।
ਧੰਨਵਾਦ ਜੀ।
ਜੀ, ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਆ? ਤੁਹਾਡੇ ਅੰਜੂ ਅਟਵਾਲ ਦੀ ਘਰ ਆਏ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਘਰ ਮੈਡਮ ਅੰਜੂ ਅਟਵਾਲ, ਸਾਡੇ ਜ਼ਿਲ੍ਹੇ ਦੇ ਗੁਰਾਇਆਂ ਦੇ ਕੌਂਸਲਰ ਨੇ। ਉਹ ਪਹਿਲਾਂ ਵੀ ਕੌਂਸਲਰ ਰਹਿ ਚੁੱਕੇ ਆ ਤੇ ਹੁਣ ਉਹ ਫਿਰ ਉਮੀਦਵਾਰ ਖੜੇ ਹੋਏ ਆ ਕੌਂਸਲਰ ਦੀ ਵੋਟ ਵਾਸਤੇ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਜਿੱਦਾਂ ਪਹਿਲਾਂ ਸਾਡੇ ਲਈ ਉਹਨਾਂ ਨੇ ਇੰਨੇ ਵਧੀਆ ਕੰਮ ਕੀਤੇ ਆ ਤੇ ਨੈਕਸਟ ਵੀ ਇੱਦਾਂ ਹੀ ਕਰੂਗੇ ਤੇ ਅਸੀਂ ਉਹਨਾਂ ਨੂੰ ਆਪਣੀ ਵੋਟ ਦੇ ਕੇ, ਕੀਮਤੀ ਵੋਟ ਦੇ ਕੇ ਭਾਰੀ ਮਾਤਰਾ 'ਚ ਜਿਤਾਵਾਂਗੇ ਤੇ ਅਸੀਂ ਉਹਨਾਂ ਦੇ ਨਾਲ ਹੈ।
ਪਹਿਲਾਂ ਵੀ ਜਦੋਂ ਕੌਂਸਲਰ ਰਹੇ ਤੇ ਇਹਨਾਂ ਨੇ ਵੀ ਕੀ ਕੀ ਕੰਮ ਕੀਤੇ ਸੀ ਵਾਰਡ ਦੇ?
ਉਦੋਂ ਜਦੋਂ ਕਰੋਨਾ ਸੀਗਾ, ਉਦੋਂ ਮੈਂ ਇੱਥੇ ਹੀ ਸੀ ਇੰਡੀਆ ਵਿੱਚ ਤੇ ਇਹਨਾਂ ਨੇ ਕਾਫੀ ਹੈਲਪ ਕੀਤੀ ਉਸ ਟਾਈਮ, ਰਾਸ਼ਨ ਵਗੈਰਾ ਜਿਹੜਾ ਸੀਗਾ ਡਿਸਟਰੀਬਿਊਟ ਕੀਤਾ ਕਾਫੀ ਤੇ ਅਸੀਂ ਇੱਥੇ ਹੀ ਸੀ ਉਸ ਟਾਈਮ ਤੇ ਅਸੀਂ ਉਹਨਾਂ ਦੇ ਨਾਲ ਇਹ ਸਾਰਾ ਦੇਖਿਆ ਆਪਣੇ ਅੱਖੀਂ ਕਿ ਉਹਨਾਂ ਨੇ ਕਾਫੀ ਲੋਕਾਂ ਦੀ ਹੈਲਪ ਕੀਤੀ ਇੱਥੇ।
ਇੱਕ ਮਿੰਟ, ਇਧਰ ਆ ਫੋਨ ਜੀ, ਓਕੇ।
ਮੈਂ ਅੰਜੂ ਅਟਵਾਲ, ਮੈਂ ਕੈਂਡੀਡੇਟ ਆਮ ਆਦਮੀ ਪਾਰਟੀ, ਵਾਰਡ ਨੰਬਰ 7। ਅੱਜ ਅਸੀਂ ਵਾਰਡ ਨੰਬਰ 7 ਵਿੱਚ ਡੋਰ ਟੂ ਡੋਰ ਕੀਤਾ ਤੇ ਅੱਜ ਅਸੀਂ ਆਏ ਆ ਸਰਦਾਰ ਧਰਮਿੰਦਰ ਸਿੰਘ ਜੀ ਦੇ ਘਰ। ਇੱਥੇ ਸਾਡੀ ਬਹੁਤ ਭਾਰੀ ਮੀਟਿੰਗ ਹੋਈ ਆ ਤੇ ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤੁਹਾਨੂੰ ਭਾਰੀ ਮਾਤਰਾ 'ਚ ਵੋਟ ਪਾ ਕੇ ਜਿਤਾਵਾਂਗੇ।